ਸਤਿਕਾਰਯੋਗ ਦੋਸਤੋ, ਅੱਜ ਮੈਂ ਤੁਹਾਡੇ ਸਾਹਮਣੇ ਇੱਕ ਐਥਲੀਟ ਦੇ ਰੂਪ ਦੇ ਵਿੱਚ ਬੈਠਾ ਹੋਇਆ ਤੇ ਮੇਰੇ ਗਲੇ ਦੇ ਵਿੱਚ ਪਾਏ ਹੋਏ ਦੋ ਮੈਡਲ ਗਵਾਹੀ ਭਰਦੇ ਨੇ ਇਸ ਗੱਲ ਦੀ। ਇਹ ਜਿਹੜਾ ਸੱਜੇ ਹੱਥ ਦੇ ਵਿੱਚ ਫੜਿਆ ਹੋਇਆ ਹੈ, ਇਹ ਮੈਡਲ ਹੈਗਾ ਸਿਲਵਰ ਮੈਡਲ, ਜਿਹਨੂੰ ਚਾਂਦੀ ਦਾ ਤਗਮਾ ਕਹਿੰਦੇ ਹਾਂ ਅਸੀਂ, ਤੇ ਇੱਧਰ ਹੈਗਾ ਬ੍ਰੌਂਜ ਮੈਡਲ, ਜਿਹਨੂੰ ਕਾਂਸੀ ਦਾ ਤਗਮਾ ਕਿਹਾ ਜਾਂਦਾ ਹੈ। ਇਹ ਮੈਂ ਕਿੱਥੋਂ ਜਿੱਤੇ? ਜ਼ਿਲ੍ਹਾ ਪੱਧਰ ਦੇ ਜਿਹੜੇ ਮੁਕਾਬਲੇ ਹੋਏ ਖੇਡਾਂ ਵਤਨ ਪੰਜਾਬ ਦੀਆਂ, ਉਹਦੇ ਵਿੱਚ ਮੈਂ ਗੋਲਾ ਸੁੱਟਿਆ ਸੀ। ਗੋਲੇ ਦੇ ਵਿੱਚੋਂ ਮੇਰੀ ਸੈਕੰਡ ਪੋਜੀਸ਼ਨ ਆਈ ਤੇ ਦੌੜਾਂ ਦੇ ਵਿੱਚੋਂ 400 ਮੀਟਰ ਦੇ ਵਿੱਚੋਂ ਮੇਰੀ ਥਰਡ ਪੋਜੀਸ਼ਨ, ਜਾਣੀ ਤੀਜੀ ਪੋਜੀਸ਼ਨ ਸੀਗੀ। ਫਿਰ ਮੈਂ ਸਟੇਟ ਪੱਧਰ ਤੇ ਲੁਧਿਆਣੇ ਗਿਆ ਖੇਡਣ, ਉੱਥੇ ਜਾ ਕੇ ਮੈਂ ਹਾਰ ਗਿਆ ਸੀਗਾ। ਤਾਂ ਮੇਰੀ ਉਮਰ ਹੈ ਜਿਹੜੀ ਇਸ ਵੇਲੇ 67ਵੇਂ ਸਾਲ ਦੇ ਵਿੱਚ ਚੱਲ ਰਿਹਾ ਮੈਂ, 67ਵਾਂ, ਜਾਣੀ 67ਵੇਂ ਸਾਲ ਦੇ ਵਿੱਚ ਮੈਂ ਚੱਲ ਰਿਹਾ। ਤੇ ਤੁਸੀਂ ਕਹੋਗੇ ਕਿ ਮੈਂ ਸ਼ੁਰੂ ਤੋਂ ਹੀ ਇਸ ਤਰ੍ਹਾਂ ਦਾ ਮਜ਼ਬੂਤ ਹੋਊਂਗਾ? ਨਹੀਂ, ਮੇਰੀ ਹਾਲਤ ਸੀ ਜਿਹੜੀ ਬਹੁਤ ਮਾੜੀ ਸੀ। ਮੇਰਾ ਪੇਟ ਵਧਿਆ ਹੋਇਆ ਸੀ, ਭਾਰ ਵਧਿਆ ਹੋਇਆ ਸੀ, 88, 99 ਕਿਲੋ ਭਾਰ ਸੀ ਮੇਰਾ। ਕਦੇ 88 ਰਹਿੰਦਾ ਸੀ, ਕਦੇ 99, 90 ਤੱਕ ਵੀ ਪਹੁੰਚਿਆ। ਇਸ ਤਰ੍ਹਾਂ ਦਾ ਲੈ ਕੇ ਜਦੋਂ ਮੈਂ ਭਾਰ ਪੌੜੀਆਂ ਚੜ੍ਹਦਾ ਸੀ, ਮੇਰਾ ਸਾਹ ਫੁੱਲ ਜਾਂਦਾ ਸੀ, ਪੌੜੀਆਂ ਮੈਂ ਚੜ੍ਹ ਨਹੀਂ ਸੀ ਸਕਦਾ। ਇਹਨਾਂ ਹਾਲਾਤਾਂ ਦੇ ਵਿੱਚ ਮੈਨੂੰ ਚਿੰਤਾ ਹੋ ਗਈ ਕਿ ਮੇਰੀ ਸਿਹਤ ਖਰਾਬ ਹੋ ਰਹੀ ਹੈ। ਤਾਂ ਮੇਰੇ ਸੰਪਰਕ ਦੇ ਵਿੱਚ ਇੱਕ ਡਾਈਟ ਪਲੈਨਰ ਆਇਆ, ਜਿਹੜਾ ਕਿ ਪੂਰੀ ਤਰ੍ਹਾਂ ਵਿਗਿਆਨਕ ਸੋਚ ਦਾ ਹੈ, ਬੜਾ ਮਾਹਰ ਬੰਦਾ ਹੈ ਔਰ ਉਹਨੇ ਉਹ ਡਾਈਟ ਪਲਾਨ ਬਣਾ ਕੇ ਦਿੰਦੇ ਨੇਗੇ। ਉਹਨਾਂ ਨੇ ਮੈਨੂੰ ਡਾਈਟ ਪਲਾਨ ਬਣਾ ਕੇ ਦਿੱਤੀ, ਜਿਹਦੇ ਨਾਲ ਮੇਰਾ ਸਰੀਰ ਹੌਲਾ ਹੋਣਾ ਸ਼ੁਰੂ ਹੋ ਗਿਆ, ਸੈੱਟ ਹੋਣਾ ਸ਼ੁਰੂ ਹੋ ਗਿਆ। ਤੇ ਫਿਰ ਉਹਨਾਂ ਨੇ ਨਾਲ ਮੈਨੂੰ ਕਸਰਤ ਦੱਸੀ ਤੇ ਮੈਂ ਗਰਾਊਂਡ ਨੂੰ ਇੱਕ ਕਿਸਮ ਦਾ ਪੂਜਣ ਲੱਗ ਗਿਆ। ਗਰਾਊਂਡ ਦੇ ਵਿੱਚ ਮੈਂ ਜਾ ਕੇ ਮੱਥਾ ਟੇਕ ਕੇ ਲਗਾਤਾਰ, ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ, ਜਿੱਥੇ ਗੋਲੇ ਦੇ ਵਿੱਚ ਤੇ 400 ਮੀਟਰ ਦੇ ਵਿੱਚ ਵੀ ਮੈਂ ਭਾਗ ਲੈਂਦਾ ਤੇ ਜਿਹੜੀ 100 ਮੀਟਰ ਦੀ ਦੌੜ ਹੁੰਦੀ ਹੈ, ਮੈਂ ਡੇਲੀ ਪ੍ਰੈਕਟਿਸ ਕਰਦਾ, ਦੋ ਸਪ੍ਰਿੰਟਾਂ ਲਾਉਣਾ, 19 ਸਕਿੰਟਾਂ ਦੇ ਵਿੱਚ ਮੈਂ 100 ਮੀਟਰ ਕਲੀਅਰ ਕਰਦਾ ਨਾ। ਤੇ ਇਹ ਮੇਰੀ ਅੱਜ ਹਾਲਤ ਹੈ, ਮੈਂ ਪੂਰੀ ਤਰ੍ਹਾਂ ਮਜ਼ਬੂਤ ਹਾਂ, ਤੰਦਰੁਸਤ ਹਾਂ ਤੇ ਕੋਈ ਦਵਾਈ ਨਹੀਂ ਲੈ ਰਿਹਾ। ਇਹ ਸੰਭਵ ਤਾਂ ਹੋ ਸਕਿਆ ਇਸ ਡਾਈਟ ਪਲਾਨ ਦੇ ਨਾਲ, ਜਿਹੜੀ ਮੈਂ ਇਸ ਡਾਈਟ ਪਲੈਨਰ ਤੋਂ ਲਈ। ਇਹਨਾਂ ਦਾ ਨੰਬਰ ਮੈਂ ਸਕਰੀਨ ਦੇ ਉੱਤੇ ਦਿੱਤਾ ਹੋਇਆ। ਜੇ ਤੁਹਾਨੂੰ ਵੀ ਕਿਸੇ ਨੂੰ ਕੋਈ ਲੋੜ ਹੋਵੇ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਤੇ ਖਾਸ ਕਰਕੇ ਇਹਨਾਂ ਨੇ ਜਿਹੜੀ ਯੋਜਨਾ ਬਣਾਈ ਹੈ ਹੁਣ ਕਿ ਜਿਹੜੇ ਲੋਕਾਂ ਨੂੰ ਬਲੱਡ ਪ੍ਰੈਸ਼ਰ ਹੈ ਜਾਂ ਬੀਪੀ ਹੈ ਜਾਂ ਸ਼ੂਗਰ ਹੈ, ਇਹਨਾਂ ਬਿਮਾਰੀਆਂ ਵਾਲੇ ਦੋਸਤਾਂ ਨੂੰ ਡਾਈਟ ਪਲਾਨ ਦੇ ਰਾਹੀਂ ਬਚਾਉਣ ਦਾ ਵੀ ਇਹਨਾਂ ਕੋਲੇ ਪ੍ਰਬੰਧ ਹੈਗਾ। ਉਹ ਡਾਈਟ ਪਲਾਨ ਹੀ ਐਸੀ ਕਰਕੇ ਦਿੰਦੇ ਨੇਗੇ ਕਿ ਇਹ ਦਵਾਈਆਂ ਤੇ ਫਿਰ ਨਿਰਭਰਤਾ ਘਟ ਜਾਂਦੀ ਹੈ, ਦਵਾਈਆਂ ਘੱਟ ਤੋਂ ਘੱਟ ਲੈਣੀਆਂ ਪੈਂਦੀਆਂ ਜਾਂ ਕਈ ਵਾਰੀ ਤੇ ਹਟ ਜਾਂਦੀਆਂ ਇਸ ਤਰ੍ਹਾਂ ਦੀਆਂ। ਤੇ ਮੈਂ ਕੋਈ ਕਿਸੇ ਕਿਸਮ ਦੀ ਦਵਾਈ ਨਹੀਂ ਲੈ ਰਿਹਾ। ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡੇ ਮੁਲਕ ਦੇ ਵਿੱਚ, ਖਾਸ ਕਰਕੇ ਸਾਡੇ ਪੰਜਾਬ ਦੇ ਵਿੱਚ, ਸਾਡੇ ਖਾਣ ਦੇ ਜਿਹੜੇ ਢੰਗ ਤਰੀਕੇ ਕੀ ਨੇਗੇ, ਡਾਈਟ ਅਸੀਂ ਕਿਵੇਂ ਲੈਂਦੇ ਹਾਂ, ਆਪਣਾ ਅਸੂਲ ਹੀ ਕੋਈ ਨਹੀਂ ਹੈਗਾ। ਵਿਆਹਾਂ ਦੇ ਵਿੱਚ ਜਿਹੜੇ ਲਜ਼ੀਜ਼ ਖਾਣੇ ਪਰੋਸੇ ਹੁੰਦੇ ਨੇ, ਉੱਥੇ ਜੋ ਹਾਲ ਹੁੰਦਾ ਹੈ ਖਾਣ ਵੇਲੇ ਸਾਡਾ, ਉਹ ਵੀ ਆਪਾਂ ਨੂੰ ਪਤਾ ਹੈ। ਘਰ ਦੇ ਵਿੱਚ ਵੀ ਸਾਡਾ ਜੋ ਹਾਲ ਹੁੰਦਾ, ਉਹ ਵੀ ਸਾਨੂੰ ਪਤਾ ਹੈ ਕਿ ਅਸੀਂ ਕਿਵੇਂ ਬੇਅਸੂਲੇ, ਬੇਢੰਗੇ ਢੰਗ ਤਰੀਕਿਆਂ ਨਾਲ ਅਸੀਂ ਖਾਂਦੇ ਹਾਂ ਤੇ ਸਰੀਰ ਨੂੰ ਜਿਹੜਾ ਹੈਗਾ ਇੱਧਰ ਉੱਧਰ ਸਾਡੀਆਂ ਫਿਗਰਾਂ ਕਿਵੇਂ ਵਿਗੜ ਜਾਂਦੀਆਂ। ਕਾਰਨ ਇਹਦਾ ਇਹੀ ਹੈ ਕਿ ਸਰੀਰ ਦੇ ਵਿੱਚ ਵਿਗਾੜ ਆਉਂਦੇ, ਕਿਉਂਕਿ ਸਾਡੇ ਖਾਣ ਦੇ ਢੰਗ ਤਰੀਕੇ ਜਿਹੜੇ ਉਹ ਠੀਕ ਨਹੀਂ ਹੈਗੇ, ਸਹੀ ਨਹੀਂ ਹੈਗੇ। ਤੇ ਜੇ ਅਸੀਂ ਕਿਸੇ ਚੰਗੇ ਡਾਈਟ ਪਲੈਨਰ ਦੇ ਸੰਪਰਕ ਦੇ ਵਿੱਚ ਰਹੀਏ ਤਾਂ ਫਿਰ ਉਹ ਇੱਕ ਡਿਸਿਪਲਿਨ ਸਾਡੇ ਉੱਤੇ ਕਾਇਮ ਕਰ ਦਿੰਦੇ ਨੇ ਤੇ ਉਹ ਵਿਗਿਆਨਕ ਢੰਗ ਨਾਲ, ਉਹ ਕੈਲੋਰੀਆਂ ਦੇ ਹਿਸਾਬ ਨਾਲ ਕਿ ਇਸ ਚੀਜ਼ ਦੇ ਵਿੱਚ ਇੰਨੀ ਕੈਲੋਰੀ ਹੈ, ਤੁਸੀਂ ਆਹ ਚੀਜ਼ ਲੈਣੀ ਹੈ ਇੰਨੀ ਦਿਹਾੜੀ ਦੇ ਵਿੱਚ ਤੇ ਖਰਚ ਇੰਨੀ ਕਰਨੀ ਹੈ ਤੇ ਖਾਣੀ ਇੰਨੀ ਹੈ। ਤੇ ਜਦੋਂ ਇਸ ਤਰ੍ਹਾਂ ਦੇ ਅਸੀਂ ਅਸੂਲਾਂ ਦੇ ਵਿੱਚ ਆ ਜਾਂਦੇ ਹਾਂ, ਨਿਯਮਾਂ ਦੇ ਵਿੱਚ ਬੱਝ ਜਾਂਦੇ ਹਾਂ ਨਾ, ਤੇ ਫਿਰ ਸਾਡਾ ਸਰੀਰ ਉਹੀ ਫੁਰਤੀਲਾ ਵੀ ਹੋ ਜਾਂਦਾ, ਚੁਸਤ ਵੀ ਹੋ ਜਾਂਦਾ। ਤੇ ਤੁਸੀਂ ਦੇਖ ਸਕਦੇ ਹੋ ਮੇਰੇ ਬਿਲਕੁਲ ਪੇਟ ਖਤਮ ਹੋ ਗਿਆ ਤੇ ਮੇਰਾ ਭਾਰ ਹੈ ਜਿਹੜਾ 88-99 ਕਿਲੋ ਸੀਗਾ, ਇਸ ਵੇਲੇ ਮੇਰਾ ਭਾਰ ਹੈ ਜਿਹੜਾ ਅੱਜ ਦੀ ਤਰੀਕ ਦੇ ਵਿੱਚ ਪੂਰਾ 75 ਕਿਲੋ ਹੈ ਕੱਪੜਿਆਂ ਸਮੇਤ। ਤੇ ਜੇ ਕੱਪੜੇ ਜਿਹੜਾ ਹੁੰਦੇ ਮੇਰੇ ਪਾਏ ਹੁੰਦੇ ਆ, ਬੂਟ ਪਾਏ ਹੁੰਦੇ ਆ, ਉਹ ਵੀ ਕੱਢ ਦਈਏ ਵਿੱਚੋਂ, ਕਿਲੋ 1.5 ਕਿਲੋ ਉਹ ਵੀ ਨਿਕਲਦਾ ਹੈ, ਜਾਣੀ 75 ਕਿਲੋ ਤੋਂ ਘੱਟ ਹੈ ਇਹ ਭਾਰ ਜਿਹੜਾ ਹੈਗਾ। ਜਿਵੇਂ ਕਬੱਡੀ ਵਾਲੇ ਮੁੰਡੇ ਜਾਂ ਪਹਿਲਵਾਨ ਜਿਹੜੇ ਵੇਟ ਤੋਲਦੇ ਆ ਨਾ ਆਪਦਾ, ਜੇ ਉਵੇਂ ਤੋਲਣਾ ਹੋਵੇ ਤਾਂ ਫਿਰ ਇਹ ਭਾਰ ਜਿਹੜਾ ਮੇਰਾ ਘੱਟੋ ਘੱਟ 73-74 ਕਿਲੋ ਨਿਕਲੇਗਾ। ਤਾਂ ਇੱਥੇ ਆ ਗਿਆ ਮੈਂ ਤੇ ਪੂਰੀ ਤਰ੍ਹਾਂ ਮੈਂ ਚੁਸਤ ਹਾਂ, ਹੁਣ ਮੇਰਾ ਸਰੀਰ ਫਿੱਟ ਹੈ ਤੇ ਮੈਂ ਗਰਾਊਂਡ ਦੇ ਵਿੱਚ 4 ਵਜੇ ਉੱਠਦਾ ਤੇ ਉੱਠ ਕੇ ਮੈਂ ਗਰਾਊਂਡ ਦੇ ਵਿੱਚ ਚਲਿਆ ਜਾਂਦਾ ਤੇ ਪੂਰੀ ਕਸਰਤ ਕਰਦਾ ਤੇ ਡਾਈਟ ਪਲਾਨ ਦੇ ਉੱਤੇ ਜਿਹੜੀ ਮੈਂ ਲਈ ਹੋਈ ਆ ਉਹਦੇ ਉੱਤੇ ਮੈਂ ਲਗਾਤਾਰ ਪਹਿਰਾ ਦੇ ਰਿਹਾ। ਤੁਹਾਨੂੰ ਵੀ ਮੈਂ ਸਲਾਹ ਦਿੰਦਾ, ਸਿਫਾਰਿਸ਼ ਕਰਦਾ ਕਿ ਜੇ ਕਿਸੇ ਭੈਣ ਭਰਾ ਨੂੰ ਜ਼ਰੂਰਤ ਹੈ, ਜਿਹੜੇ ਇਹਨਾਂ ਬਿਮਾਰੀਆਂ ਤੋਂ ਪੀੜਤ ਨੇ, ਬਲੱਡ ਪ੍ਰੈਸ਼ਰ ਤੋਂ, ਸ਼ੂਗਰ ਤੋਂ, ਦਮੇ ਤੋਂ, ਉਹ ਤਾਂ ਜ਼ਰੂਰ ਇਹਨਾਂ ਨਾਲ ਸੰਪਰਕ ਕਰ ਸਕਦੇ ਆ, ਮੈਂ ਸਿਫਾਰਿਸ਼ ਕਰਦਾ। ਤੇ ਉਂਝ ਵੀ ਸਿਹਤ ਨੂੰ ਜਿਹੜੀ ਸਿਹਤ ਹੀ ਸਾਡਾ ਸਭ ਤੋਂ ਵੱਡਾ ਗਹਿਣਾ ਹੁੰਦਾ ਹੈ। ਤੇ ਜੇ ਅਸੀਂ ਦੇਖਣ ਦੇ ਵਿੱਚ ਹੀ ਸੋਹਣੇ ਨਹੀਂ ਲੱਗਦੇ ਤੇ ਮਹਿੰਗੇ ਕੱਪੜੇ ਫਿਰ ਸਾਨੂੰ ਸੁੰਦਰ ਨਹੀਂ ਬਣਾ ਸਕਦੇ ਹੈਗੇ। ਤੇ ਜੇ ਸਾਡੀ ਸਿਹਤ ਠੀਕ ਹੈ, ਪੇਟ ਸਾਡਾ ਅੰਦਰ ਨੂੰ ਹੈ, ਸਾਰਾ ਕੁਝ ਠੀਕ ਹੈ, ਲੱਤਾਂ ਮਜ਼ਬੂਤ ਨੇ, ਤੇ ਫਿਰ ਬਈ ਭਾਵੇਂ ਕੱਪੜੇ ਸਸਤੇ ਹੀ ਪਾਏ ਹੋਣ, ਬੰਦਾ ਖੜਾ ਵੀ ਸੋਹਣਾ ਲੱਗਦਾ, ਬੈਠਾ ਵੀ ਸੋਹਣਾ ਲੱਗਦਾ। ਤਾਂ ਮੇਰੀ ਤੁਹਾਨੂੰ ਸਿਫਾਰਿਸ਼ ਹੈ ਕਿ ਜਿਵੇਂ ਕਿਹਾ ਜਾਂਦਾ ਨਾ, ਸਿਆਣੇ ਕਹਿੰਦੇ ਵੀ ਗੁੱਡ ਫੂਡ ਗੁੱਡ ਹੈਲਥ, ਤੇ ਜਦੋਂ ਸਾਡਾ ਭੋਜਨ ਠੀਕ ਢੰਗ ਦਾ ਹੋਏਗਾ, ਕਿੰਨਾ ਖਾਣਾ, ਕਿਵੇਂ ਖਾਣਾ, ਕਦੋਂ ਖਾਣਾ, ਜੇ ਸਾਨੂੰ ਇੰਨਾ ਹੀ ਪਤਾ ਲੱਗ ਜੇ ਤੇ ਉਹ ਤੇ ਪਹਿਰਾ ਦੇਣ ਲੱਗ ਜਾਈਏ ਅਸੀਂ, ਤਾਂ ਲਾਜ਼ਮੀ ਅਸੀਂ ਤੰਦਰੁਸਤ ਰਵਾਂਗੇ, ਲੰਬੀ ਉਮਰ ਭੋਗਾਂਗੇ, ਬਿਮਾਰੀਆਂ ਤੋਂ ਰਹਿਤ ਰਵਾਂਗੇ। ਤਾਂ ਮੈਂ ਇਸ ਡਾਈਟ ਪਲੈਨਰ ਦਾ ਜਿਹੜਾ ਹੈਗਾ, ਜਿਹੜਾ ਮੈਂ ਖੁਦ ਆਪਣੇ ਤੇ ਤਜਰਬਾ ਕਰ ਚੁੱਕਿਆ, ਇਹਦਾ ਨੰਬਰ ਵੀ ਦਿੱਤਾ ਹੋਇਆ, ਮੇਰਾ ਨੰਬਰ ਵੀ ਦਿੱਤਾ ਹੋਇਆ। ਅਗਰ ਕਿਸੇ ਭੈਣ ਭਰਾ ਨੇ ਸੰਪਰਕ ਕਰਨਾ ਹੋਵੇ ਤਾਂ ਇਹਨਾਂ ਤੋਂ ਤੁਸੀਂ ਸਲਾਹ ਲੈ ਸਕਦੇ ਹੋ। ਇਹਨਾਂ ਦੀ ਜੋ ਫੀਸ ਵਗੈਰਾ ਹੈਗੀ ਉਹ ਤੁਹਾਨੂੰ ਆਪੇ ਦੱਸ ਦੇਣਗੇ। ਇਹਨਾਂ ਨਾਲ ਸਿੱਧਾ ਸੰਪਰਕ ਕਰ ਸਕਦੇ ਹੋ, ਮੇਰੇ ਨਾਲ ਗੱਲ ਕਰਨ ਦੀ ਲੋੜ ਨਹੀਂ ਹੈਗੀ। ਤਾਂ ਇਹ ਅੱਜ ਮੈਂ ਤੁਹਾਨੂੰ ਆਪਣਾ ਇਹ ਪ੍ਰਾਪਤੀਆਂ ਵੀ ਦੱਸੀਆਂ ਤੇ ਆਪਣੀ ਸਿਹਤ ਹੈ ਜਿਹੜੀ ਮੇਰੀ ਚੰਗੀ, ਇਹਦੇ ਕਾਰਨ ਵੀ ਦੱਸੇ ਹੈ। ਤੇ ਉਂਝ ਮੈਂ ਇਹ ਵੀ ਦੱਸ ਦਿਆਂ ਕਿ ਮੈਂ ਵੈਸੇ ਜ਼ਿੰਦਗੀ ਦੇ ਵਿੱਚ ਮੈਂ ਨਸ਼ਾ ਰਹਿਤ ਹਾਂ, ਔਰ ਬਾਕੀ ਇਹ ਵੀ ਤੁਹਾਨੂੰ ਦੱਸ ਦੇਣਗੇ ਕਿ ਕੀ ਕੀ ਖਾਣਾ, ਕਿਵੇਂ ਖਾਣਾ। ਜਦੋਂ ਇਹਨਾਂ ਨਾਲ ਸੰਪਰਕ ਕਰੋਗੇ ਤਾਂ ਚੰਗੀ ਸਿਹਤ ਹੀ ਸਭ ਤੋਂ ਵੱਡਾ ਸਰਮਾਇਆ ਹੁੰਦਾ ਸਾਡਾ। ਇਹ ਗੱਲ ਕਹਿੰਦਾ ਹੋਇਆ ਮੈਂ ਆਪਣੀ ਗੱਲ ਬੰਦ ਕਰਦਾ ਤੇ ਤੁਹਾਨੂੰ ਬੇਨਤੀ ਕਰਦਾ ਕਿ ਲੋਕ ਭਲਾਈ ਵਾਸਤੇ ਇਹਦਾ ਪ੍ਰਚਾਰ ਕਰਿਓ, ਅੱਗੇ ਸ਼ੇਅਰ ਕਰਿਓ। ਤੇ Megh Raj Ralla ਮੇਰਾ ਨਾਂ, YouTube channel ਦਾ ਨਾਮ ਵੀ Megh Raj Ralla ਹੈ। ਉਹਨੂੰ ਸਬਸਕ੍ਰਾਈਬ ਵਾਲਾ ਬਟਨ ਦੱਬ ਕੇ ਮੈਨੂੰ ਆਪਦਾ ਦੋਸਤ ਬਣਾਇਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਤੇ ਮੈਂ ਤੁਹਾਡੇ ਤੋਂ ਆਸ ਕਰਦਾ ਮੈਨੂੰ ਹੱਲਾਸ਼ੇਰੀ ਵੀ ਦਿਓਗੇ। ਜਿਹੜੇ ਮੈਂ 2 ਮੈਡਲ ਜਿੱਤੇ, ਅੱਗੇ ਤੋਂ ਹੋਰ ਜਿੱਤਣ ਦੀ ਕੋਸ਼ਿਸ਼ ਕਰੂੰਗਾ। ਤੁਸੀਂ ਵੀ ਜਿੱਤਣ ਦੀ ਕੋਸ਼ਿਸ਼ ਕਰੋ, ਗਰਾਊਂਡ ਨਾਲ ਜੁੜੋ, ਖੇਡ ਦੇ ਮੈਦਾਨ ਨਾਲ।
ਤਾਂ ਜ਼ਿੰਦਗੀ ਨੂੰ ਆਓ ਸੋਹਣਾ ਬਣਾਈਏ, ਜ਼ਿੰਦਗੀ ਜ਼ਿੰਦਾਬਾਦ ਕਹੀਏ, ਜ਼ਿੰਦਗੀ ਨੂੰ ਜ਼ਿੰਦਾਬਾਦ ਰੱਖੀਏ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।